ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੀਰੋ, ਕੀ ਹਾਲ ਚਾਲ ਆ? ਅੱਜ ਦਾ ਬਲੌਗ ਮੈਂ ਇਸ ਕਰਕੇ ਬਣਾਉਣ ਲੱਗਾ ਵੀ ਆਪਾਂ ਜ਼ਿਮੀਂਦਾਰਾਂ ਦੇ ਪੁੱਤ ਹੋ ਕੇ, ਪੈਲੀ ਬੰਨੇ ਵਾਲੇ ਹੋ ਕੇ ਤੇ ਸਬਜ਼ੀ ਆਪਾਂ ਰੇਹੜੀਆਂ ਤੋਂ ਖਰੀਦਦੇ ਹਾਂ। ਹੁਣ ਅਸੀਂ ਆਪਦੇ ਪਰਿਵਾਰ ਦੇ 36 ਜੀਅ ਹਾਂ, ਪਰ ਸਾਡੇ ਕੋਲ ਕਨਾਲ ਸਬਜ਼ੀ ਜਿਹੜੀ ਆ ਉਹ ਮੁੱਕਦੀ ਨਹੀਂ। ਅਸੀਂ ਵੇਖੋ ਵੀ ਹਰ ਇੱਕ ਸਬਜ਼ੀ ਲਾਈ ਆ। ਆਹ ਬਤਾਊਆਂ ਦੇ ਬੂਟੇ ਆ, ਪਿਛਲੇ ਬੰਨੇ ਤੁਹਾਨੂੰ ਅਰਬੀ ਦਿਖਾਈ ਸੀ। ਆਹ ਜਿਹੜੀਆਂ ਛੋਟੀਆਂ ਖੇਲਾਂ ਇੱਧਰਲੀ ਸਾਈਡ ਪਰਾਲੀ ਪਈ, ਇਹ ਅਰਬੀ ਦੀਆਂ ਖੇਲਾਂ ਵਾ। ਇਹਦੇ ਵਿੱਚ ਬੂਟੇ ਬਾਟੇ ਵੀ ਲਾਏ ਆ। ਇਹ ਸਾਰਾ ਜਿਹੜਾ ਸਬਜ਼ੀ ਦਾ ਕਾਰੋਬਾਰ ਆ, ਉਹ ਮੇਰੇ ਫਾਦਰ ਸਾਹਿਬ ਸਰਦਾਰ ਬਲਵਿੰਦਰ ਸਿੰਘ ਉਹ ਨਿਭਾਉਂਦੇ ਆ। ਉਹਨਾਂ ਦੇ ਸਿਰ 'ਤੇ ਚਲੋ ਅਸੀਂ ਸਬਜ਼ੀ ਖਾਂਦੇ ਹਾਂ, ਸਾਡਾ ਕੰਮ ਬਾਹਰ ਨਹੀਂ ਨਿਬੜਦਾ। ਉਹ ਸਾਡੇ ਨਾਲ ਲੜ ਲੁੜ ਕੇ ਸਾਨੂੰ ਸਬਜ਼ੀ ਲਵਾ ਲੂ ਦਿੰਦੇ ਆ ਤੇ ਸਾਰੀਆਂ ਗਰਮੀਆਂ ਸਿਆਲ ਸਾਡੇ ਕੋਲ ਸਬਜ਼ੀ ਨਹੀਂ ਮੁੱਕਦੀ ਆ। ਇੰਨਾ ਥਾਂ ਅਸੀਂ ਲਾਈਏ ਨਾ, ਤੇ ਆਪਾਂ ਚਾਰ ਚਾਰ ਜੀਅ ਘਰਾਂ ਦੇ ਆ ਤੇ ਤਾਂ ਵੀ ਸਬਜ਼ੀਆਂ ਮੁੱਲ ਲੈਣ ਡਏ ਆ। ਆਹ ਭਿੰਡੀਆਂ, ਹਲਵੇ, ਚੱਪਣ ਕੱਦੂ, ਖੀਰੇ, ਹਰ ਇੱਕ ਸਬਜ਼ੀ, ਟਮਾਟਰ ਘਰ ਦੇ, ਹਰੀਆਂ ਮਿਰਚਾਂ ਘਰ ਦੀਆਂ, ਆਹ ਕਰੇਲਿਆਂ ਦੀਆਂ ਵੱਲਾਂ, ਆਹੀਆਂ ਦੋ ਵੇਲਾਂ ਹੀ ਕਰੇਲਿਆਂ ਦੀਆਂ ਲਾਈਆਂ ਵਾ ਤੇ ਇਹ ਸਾਡੇ ਕੋਲ ਮੁੱਕਣੀਆਂ ਨਹੀਂ ਸਾਰਾ ਗਰਮੀਆਂ। ਟੀਂਡੇ, ਹਰ ਇੱਕ ਸਬਜ਼ੀ ਦੀਆਂ ਦੋ ਦੋ ਤਿੰਨ ਤਿੰਨ ਬੈੱਡ ਲਾਏ ਆ ਤੇ ਗੋਡੀ ਮਾਰਦੇ ਰਹੀਦਾ ਵਾ। ਬਸ ਇੰਨੀ ਸਬਜ਼ੀ, ਅਸੀਂ ਕਦੀ ਬਾਜ਼ਾਰੋਂ ਸਬਜ਼ੀ ਨਹੀਂ ਲੈ ਕੇ ਆਏ। ਤੇ ਨਾਲੇ ਨਾ ਇਹਨਾਂ ਨੂੰ ਦੂਜਾ ਮਾਰਾ ਖਾਦ ਖੂਦ ਪਾਈ ਦੀ, ਸਿਰਫ ਰੂੜੀ ਪਾਈ ਦੀ ਆ। ਆਹ ਧਨੀਆ, ਪਾਲਕ, ਹੁਣ ਪਾਲਕ ਵੈਸੇ ਖਰਾਬ ਜਿਹੀ ਹੋ ਗਈ ਆ, ਵੱਢ ਦਾਂਗੇ ਅੱਜ। ਤੇ ਧਨੀਆ ਠੀਕ ਆ। ਆਹ ਪਾਲਕ ਬੀਜੀ ਤੇ ਇੱਧਰ ਆ ਸਾਰੀ ਆਪਣੇ ਹਰੀਆਂ ਮਿਰਚਾਂ ਆਵੇ, ਅੱਜ ਸਬਜ਼ੀ ਤੋੜਨ ਡਏ ਆ। ਔਰ ਟਮਾਟਰ ਦੀਆਂ ਆਹ ਖੇਲਾਂ ਵੱਖਰੀਆਂ, ਦੂਜੀ ਸਾਈਡ ਹੋਰ ਖੇਲਾਂ ਵਾ। ਹੁਣ ਆਹ ਕਿੰਨੇ ਟਮਾਟਰ ਆ, ਆਹ ਸੱਤ ਖੇਲਾਂ, ਸੱਤ ਕੁ ਬੂਟੇ ਟਮਾਟਰਾਂ ਦੇ, ਘਰ ਦੇ ਟਮਾਟਰ ਆ। ਕੱਦੂ ਕੁੱਦੂ ਲੱਥੇ ਆ, ਨਾਲ ਆਵੇ ਹਰੀਆਂ ਮਿਰਚਾਂ। ਤੇ ਆਹ ਜਿਹੜਾ ਅਗਾੜੀ ਅੱਗੇ ਥਾਂ ਪਿਆ ਵਾ, ਇਹ ਆਪਣਾ ਲਸਣ ਲਾਇਆ ਸੀ, ਲਸਣ ਪੁੱਟਤਾ ਵਾ। ਹੁਣ ਇਹਦੇ ਵਿੱਚ ਆਪਾਂ ਸਬਜ਼ੀ ਲਾ ਦਾਂਗੇ, ਸਬਜ਼ੀਆਂ ਦੇ ਬੀਜ ਪਏ ਪਏ ਆ। ਹੁਣ ਆਹ ਜਿਹੜੇ ਬਤਾਊਂ ਆ, ਤਿੰਨ ਤਰ੍ਹਾਂ ਦੇ ਬਤਾਊਂ ਆ ਤੇ ਬਤਾਊਂ ਮੈਂ ਨਾ ਵੀ ਸਾਡੇ ਘਰੋਂ ਤੇ ਕੀ ਮੁੱਕਣੇ, ਸਾਡੇ ਆਂਢ ਗੁਆਂਢ ਵੀ ਬਤਾਊਂ ਜਿਹੜੇ ਆ ਵਾਧੂ ਰਹਿੰਦੇ ਆ। ਇਹ ਤਿੰਨ ਤਰ੍ਹਾਂ ਦੇ ਹਰੇ ਬਤਾਊਂ, ਬੈਂਗਣੀ ਬਤਾਊਂ ਜਿਹੜੇ ਹੁੰਦੇ ਨੀਲੇ ਰੰਗ ਦੇ, ਤੇ ਇੱਕ ਚਿੱਟੇ ਬਤਾਊਂ, ਤਿੰਨ ਤਰ੍ਹਾਂ ਦੇ ਬਤਾਊਂ ਲਾਏ ਆ। ਤਿੰਨ ਖੇਲਾਂ ਵਾ ਤੇ ਸਾਡੇ ਕੋਲ ਮੁੱਕਦੀਆਂ ਨਹੀਂ, ਨਾਲੇ ਆਂਢ ਗੁਆਂਢ ਵਾਧੂ ਬਤਾਊਂ ਖਵਾਈ ਦੇ ਲੋਕਾਂ ਨੂੰ।
ਕਰਕੇ ਵੀ ਆਹ ਮਿਰਚਾਂ ਦੇ ਬੂਟੇ ਲਾਏ। ਇੱਧਰ ਫੇਰ ਕਰੇਲਿਆਂ ਦੀਆਂ ਵੱਲਾਂ ਵੀ ਲਾਈਆਂ ਥੋੜ੍ਹੀਆਂ ਜਿਹੀਆਂ। ਆਹ ਵੇਖੋ, ਆਹ ਬੂਟੇ ਆਪਣੇ, ਆਹ ਕੀ ਇਹਨੂੰ ਆ, ਡਰੈਗਨ ਫਰੂਟ। ਇਹ ਭਰਾਵਾ ਸਾਰੀ ਖੇਚਲ ਸਾਡਾ ਡੈਡੀ ਉਹੋ ਹੀ ਕਰਦਾ, ਸਾਡੇ ਕੋਲ ਤੇ ਬਾਹਰ ਦੇ ਖੇਤਾਂ ਖੂਤਾਂ ਦੇ ਕੰਮ ਹੀ ਨਹੀਂ ਨਿਬੜਦੇ। ਹੁਣ ਉਹਨਾਂ ਨੂੰ ਮੈਂ ਆਖਿਆ ਵੀ ਅੱਜ ਤੁਹਾਡਾ ਵਲੌਗ ਬਣਾਉਣਾ ਵਾ, ਤੁਸੀਂ ਇੰਨੀ ਖੇਚਲ ਕਰਦੇ ਆ, ਲੋਕਾਂ ਤੱਕ ਪਹੁੰਚਾਈਏ। ਬੈਠੇ ਆ ਫਰੂਟ ਫਰਾਟ ਤੋੜ ਕੇ, ਤੇ ਨਾਲ ਉਹਨਾਂ ਦੇ ਥੋੜ੍ਹਾ ਜਿਹਾ ਸਹਿਯੋਗ ਮੇਰੇ ਵੀਰ ਹਰਜਿੰਦਰ ਦਾ ਵੀ ਹੁੰਦਾ ਵਾ, ਉਹ ਵੀ ਸਬਜ਼ੀ ਦਾ, ਉਹ ਵੀ ਉਹਦੀ ਤੇ ਡੈਡੀ ਦੀ ਯਾਰੀ ਜਿਹੜੀ ਆ ਨਾ, ਉਹ ਛੋਟੇ ਹੁੰਦਿਆਂ ਤੋਂ ਆ। ਉਸਤਾਦ ਚੇਲਾ ਦੋਵੇਂ ਜਿਹੜੇ ਆ, ਇਹ ਕਾਫੀ ਮਿਹਨਤ ਕਰਦੇ ਸਬਜ਼ੀ ਦੇ। ਚਲੋ ਅਸੀਂ ਵੀ ਕਰਦੇ ਹਾਂ, ਪਰ ਸਾਨੂੰ ਓਨਾ ਸ਼ੌਕ ਨਹੀਂ ਆ ਜਿੰਨਾ ਉਹਨਾਂ ਦੋਵਾਂ ਨੂੰ ਆ, ਉਸਤਾਦ ਚੇਲੇ ਨੂੰ। ਤੇ ਫਲ ਫਰੂਟ ਦੇ ਬੂਟੇ ਸਾਰੇ ਉਹਨਾਂ ਨੂੰ ਵਿੱਚ ਵਲੌਗ ਦੇ ਲੈ ਕੇ ਤੇ ਕੱਲੇ ਕੱਲੇ ਆਪਾਂ ਰੁੱਖ ਦੇ ਕੋਲ ਜਾਵਾਂਗੇ ਤੇ ਉਹ ਆਪਾਂ ਨੂੰ ਦੱਸਣਗੇ ਵੀ ਆਹ ਬੂਟਾ ਵਾ, ਆਹ ਹੁਣ ਸੇਬਾਂ ਦਾ ਬੂਟਾ ਕਿੱਡਾ ਤਕੜਾ ਆ, ਪਿਛਲੀ ਵਾਰ ਇਹਨੂੰ ਸੇਬ ਲੱਗੇ ਸੀ, ਐਤਕੀਂ ਫੇਰ ਫੁੱਲ ਬਹੁਤ ਲੱਗੇ ਆ। ਬੜੇ ਆੜੂ ਊੜੂ ਹਰ ਇੱਕ ਬੂਟੇ ਲਾਏ ਆ। ਤੇ
ਕਾਹਦੇ?
ਨਜੀਰ, ਨਜੀਰ ਫਲ ਜਿਹੜਾ ਦਿਖਾਣ ਵਾਲਾ।
ਅੰਜੀਰ।
ਅੰਜੀਰ। ਆਹ ਆਪਣਾ ਅਖਰੋਟਾਂ ਦਾ ਬੂਟਾ ਇੱਕ।
ਅੱਛਾ।
ਅਖਰੋਟ।
ਅਖਰੋਟ ਹੋ ਜਾਂਦੇ ਇੱਥੇ ਆਪਣੇ?
ਆਪਣੇ ਲੱਗ ਜਾਂਦੇ, ਵੇਖ ਵੇਖ ਲੱਗਾ ਏ।
ਅੱਛਾ।
ਇਹ ਆਪਣੀ ਲੱਗੀ ਹੈ ਜੀ ਚੈਰੀ।
ਚੈਰੀ।
ਤੇ ਇਹ ਨਾਰਾਂ ਦਾ ਬੂਟਾ ਹੁੰਦਾ ਜੀ।
ਇਹ ਨਾਰਾਂ ਦਾ ਜੀ। ਫੁੱਲ ਲੱਗੇ ਇਹਨੂੰ ਤੇ ਲੱਗੂ।
ਲੱਗੇ ਪਏ ਆ। ਆਹ ਤਾਸ਼ ਪੱਤਾ ਚਾਵਲ ਪਾਈ ਦਾ।
ਜਿਹੜਾ ਤਾਸ਼ ਪੱਤਾ ਚੌਲਾਂ 'ਚ ਪਾਈ ਦਾ। ਹਾਂ। ਠੀਕ ਆ।
ਉਹ ਲੀਚੀ ਦਾ ਬੂਟਾ ਦੇਖੋ, ਲੱਗੀ ਨਿੱਕੀ ਨਿੱਕੀ।
ਲੀਚੀ ਵਾਕਿਆ ਲੱਗੀ ਆ।
ਪਹਿਲੀ ਵਾਰ ਫਲ ਪਿਆ ਵਾ।
ਨਿੱਕੇ ਜਿਹੇ ਬੂਟੇ ਨੂੰ ਲੱਗੀ ਆ। ਆਪ
ਇਹ ਆਈ ਆਪਣਾ ਚਾਰ ਆ ਢੇਊ।
ਢੇਊ। ਇਹ ਦੋਵੇਂ ਬੂਟੇ ਵੱਡੇ ਢੇਊ ਦੇ। ਅੱਛਾ।
ਇਹ ਲਗਾਠ।
ਆ ਜਿਹੜੀ ਆ ਵੀਰ ਜਿਹੜੇ ਆੜੂ ਖਾਣ ਡਿਆ, ਸਾਡੇ ਘਰ ਦੇ ਆੜੂ ਨਹੀਂ ਮੁੱਕਣ ਡਏ ਐਤਕੀਂ। ਆਹ ਕਾਹਦਾ?
ਇਹ ਅੰਜੀਰ, ਉਹ ਦੂਜੇ ਆ, ਲਗਾਠ।
ਲਗਾਠ। ਆਹ ਅੰਜੀਰ ਆ ਨਾ ਆੜਾ?
ਅੰਜੀਰ, ਹਾਂ, ਲੱਗੇ ਆ।
ਅੰਜੀਰ ਬਹੁਤ ਲੱਗਦਾ ਆਪਣੇ। ਆਹ ਅੰਜੀਰ ਲੱਗਣਾ ਸ਼ੁਰੂ ਹੋ ਗਿਆ, ਇਹ ਗਰਮੀਆਂ 'ਚ ਬਹੁਤ ਲੱਗਦਾ ਸਾਡੇ। ਆਹ ਅਮਰੂਦ ਮੋਟਾ ਕਿ ਛੋਟਾ? ਛੋਟਾ?
ਮੋਟਾ, ਮੋਟਾ।
ਇਹ ਮੋਟਾ ਅਮਰੂਦ।
ਇਹ ਵੀ ਲੀਚੀ ਦਾ ਬੂਟਾ।
ਇਹ ਲੀਚੀ ਦਾ ਵੱਡਾ।
ਇਹ ਹਰੇ ਸੇਬ ਦਾ।
ਇਹ ਕੇ ਹਰੇ ਸੇਬਾਂ ਦਾ ਤੇ ਇੱਕ ਆਹ ਵਾ ਹਨਾ।
ਲੱਗੇ ਇਹਨੂੰ।
ਫੁੱਲ ਲੱਗ ਗਿਆ ਹੋਵੇ, ਉਪਰਲੇ ਬੰਨੇ ਦੇ ਬੂਟੇ ਲੱਗਣਗੇ। ਆਹ ਜਿਹੜੇ
ਇਹ ਆਹ ਕਾਗਜ਼ੀ ਨਿੰਬੂ।
ਕਾਗਜ਼ੀ ਨਿੰਬੂ।
ਇਹ ਵੀ ਆਪਣਾ ਉਹ ਲਗਾ ਸੀ।
ਲਗਾਠਾਂ ਦੇ। ਆ ਵੇਖੋ ਆੜੂ ਕਿੰਨੇ ਲੱਗੇ ਆ, ਆੜੂਆਂ ਦੇ ਬੂਟੇ ਸਾਡੇ ਆਪਦੇ ਘਰ ਦੇ ਹੀ ਆ। ਇੱਧਰ ਫੇਰ ਕਾਗਜ਼ੀ ਨਿੰਬੂ ਆ ਗਏ।
ਸਾਡਾ ਨਿੰਬੂ ਆ, ਸੰਤਰਾ।
ਸੰਤਰਾ। ਕਿੰਨੇ ਬੂਟੇ ਲਾ ਦੇ ਹੋਣਗੇ ਆਪਾਂ?
ਆਪਣੇ 80-90 ਬੂਟੇ ਹੋ ਗਏ।
80 ਨੇ।
ਲੈ ਸਬਜ਼ੀ ਦੀ ਹੁੰਦੀ ਹੈ। ਲੈ ਜੀ, ਇਹਨਾਂ ਦੇ ਖਾਣ ਵਾਲੀ ਇਹਦੀ ਥੱਲੇ ਬੂਟਾ ਬਚਾਓ।
ਲੀਚੀ।
ਲੀਚੀ। ਇੱਕ ਇਹ ਲੀਚੀ ਦਾ ਹੋਰ ਚੱਕਰ।
ਇੱਕ ਆਹ ਲੀਚੀ ਦਾ ਬੂਟਾ। ਤੇ ਇਹਨਾਂ ਨੂੰ ਛਾਂ ਘੱਟ ਜ਼ਿਆਦਾ ਨਹੀਂ ਹੁੰਦੀ।
ਇਹ ਪੁੱਟ ਕੇ ਲਾਉਣਾ ਉਧਰੋਂ।
ਜ਼ਿਆਦਾ ਵੱਡੇ ਹੋ ਗਏ ਨਾ। ਆੜੂ ਵੀ ਜ਼ਿਆਦਾ ਸੰਘਣੇ ਹੋ ਗਏ।
ਆਹ ਦੋ ਖਜੂਰਾਂ ਦੇ।
ਮੀ ਖਜੂਰਾਂ।
ਹਾਂ, ਬਹੁਤ ਲੱਗੀਆਂ ਹੋਈਆਂ।
ਆਹ ਵੀ ਸੰਤਰਾ ਨੀ?
ਇਹ ਵੀ ਸੰਤਰਾ।
ਆਹ ਆੜੂ ਜਿਹੜੇ ਸਾਡੇ ਆਪੇ ਉੱਗਣ ਡਏ, ਜਿਹੜੇ ਅਸੀਂ ਕੋਈ ਬੂਟਾ ਨਹੀਂ ਥੱਲਿਓਂ ਵੱਢਦੇ, ਨਾ ਹੀ ਸਪਰੇਅ ਕਰਦੇ ਆ, ਸਿਰਫ ਕੁਦਰਤੀ ਬੂਟਿਆਂ ਦੇ ਵਿੱਚ ਹੀ ਆ। ਆਹ ਵੀ ਆੜੂ ਆਪਣੇ ਆਪ ਹੀ ਹੋਇਆ। ਆਹ ਸਬਜ਼ੀ।
ਕਰੇਲੇ ਪੁੱਟਦੀ। ਇਹ ਆਲੂ ਬੁਖਾਰਾ।
ਉਹ ਪਰਲੀ ਸਾਈਡ ਆਲੂ ਬੁਖਾਰਾ।
ਆਲੂ ਬੁਖਾਰਾ, ਇਹ ਲੀਚੀ। ਉਹ ਲੀਚੀ ਦੇ ਲਿਆ ਤੋੜ ਕੇ ਖਾ ਕੇ। ਲੱਗੀਆਂ? ਇੱਕ ਦੋ ਰਹਿ ਗਏ, ਉਹ।
ਆਹ ਲੀਚੀਆਂ ਲੱਗੀਆਂ ਉੱਪਰ ਵੇਖੋ।
ਇੱਕ ਉਧਰ ਫਿਰਦੇ ਆ, ਤਿੰਨ ਰਹਿ ਗਏ, ਉਹ ਜ਼ਿਆਦਾ ਲੱਗੇ ਸੀ, ਆਹ ਆਲੂ ਬੁਖਾਰਾ। ਆਹ ਲਓ। ਆਹ ਵੀ ਕਿੱਡੀ ਪੱਕੀ ਹੈ।
ਆਹ ਇਹ ਲੀਚੀ, ਇਹ ਦਿਖਾਓ ਮਾੜੀ। ਆਹ ਵੇਖੋ, ਆਹ ਲੀਚੀ ਹੋਈ ਆ। ਉਹ ਨਿੱਕੀ ਆ ਜੀ, ਉਹ ਲੈਣ ਦੋ। ਆਹ ਸੰਤਰੇ ਆ ਗਏ ਫੇਰ। ਕਿੰਨੂ, ਕਿੰਨੂ ਦਾ ਬੂਟਾ ਆ ਗਿਆ। ਕਿੰਨੂ ਤੇ ਬੜਾ ਲੱਗਾ ਤਰ੍ਹਾਂ ਵੇ।
ਕਿੰਨੂ ਬਹੁਤ ਲੱਗਦਾ।
ਕਿੰਨੂ ਬਹੁਤ ਵਧੀਆ ਲੱਗਦਾ। ਆਹ ਅੰਬ ਆ ਗਏ।
ਇਹ ਬਾਰਾਮਾਸੀ ਅੰਬ।
ਆਹ ਬਾਰਾਮਾਸੀ।
ਆਹ ਅਮਰਪਾਲੀ।
ਅਮਰਪਾਲੀ ਅੰਬ। ਬਹੁਤ ਲੱਗਾ ਇਹਨੂੰ ਅਮਰਪਾਲੀ।
ਇਹ ਵੀ ਅਮਰਪਾਲੀ ਦਾ ਬੂਟਾ।
ਇਹਨੂੰ ਵੀ ਬਹੁਤ ਲੱਗਾ ਫਲ।
ਅੰਬ ਸਾਰਿਆਂ ਨੂੰ ਲੱਗਿਆ।
ਆਹ ਕਿਹੜਾ?
ਇਹ ਵੀ ਬਾਰਾਮਾਸੀ।
ਬਾਰਾਮਾਸੀ ਦੋ।
ਦੋ ਵਾਰ ਲੱਗਾ ਸੀ।
ਇੰਨੇ ਆੜੂ ਸਾਡੇ ਘਰੇ ਮੁੱਕਣ ਨਹੀਂ ਦਿੱਤੇ ਇਹ ਬੂਟੇ ਨੇ।
ਆਹ ਚੀਨੀ ਅਮਰੂਦ।
ਚੀਨੀ ਅਮਰੂਦ।
ਲਾਲ ਮਿੱਠਾ, ਆਹ ਲੱਗੇ ਲਾਲ।
ਲਾਲ ਲੱਗ ਗਿਆ।
ਬਹੁਤ ਮਿੱਠਾ।
ਆਹ ਲਾਲ ਪੱਤੇ ਹੀ ਫੁੱਲ ਆ ਗਏ।
ਆਹ ਇੱਕ ਹੋਰ ਅਨਾਰ ਦਾ ਬੂਟਾ।
ਅਨਾਰ।
ਇਹ ਫੇਰ ਆਲੂ ਬੁਖਾਰਾ।
ਆਲੂ ਬੁਖਾਰਾ।
ਇਹ ਚੀਕੂ ਦੋ।
ਚੀਕੂਆਂ ਦੇ ਦੋ ਬੂਟੇ ਇਕੱਠੇ ਲਾਏ।
ਆਹ ਮੌਸਮੀ ਬਹੁਤ ਲੱਗੀ ਹੈ।
ਆਹ ਮੌਸਮੀ।
ਜੂਸ ਬਣਾਉਣ ਵਾਲਾ ਮੌਸਮੀ।
ਆਹ ਮਸੰਮੀ ਦੇ ਆ।
ਇਹ ਵੀ ਅਮਰਪਾਲੀ ਅੰਬ।
ਅਮਰਪਾਲੀ ਅੰਬ ਨੂੰ ਲੱਗਾ ਫਲ ਬਹੁਤ। ਪਾਰ ਵੀ ਬੜਾ ਲੱਗਾ ਆਪਣੇ।
ਕਿੰਨੇ ਬਹੁਤ ਲੱਗੇ।
ਅਨਾਰ।
ਲਾਲ ਅਨਾਰ।
ਵੱਡਾ ਮੋਟਾ ਲਾਲ ਅਨਾਰ ਆ ਨਾ ਯਾਰ, ਕਿੰਨੇ ਫਲ ਲੱਗਾ।
ਕਿੰਨਾ ਲਾਲ ਲਾਲ। ਆਹ ਬਾਰਾਮਾਸੀ ਆ ਗਿਆ ਅੰਬ।
ਬਾਰਾਮਾਸੀ ਅੰਬ।
ਔਲੇ ਦਾ ਬੂਟਾ।
ਔਲੇ ਦਾ ਬੂਟਾ। ਇੱਕ ਬੂਟਾ ਵੱਢਿਆ ਗਿਆ ਸੀ ਆਪਣੇ ਕੋਲ, ਇਹ ਦੋ ਲਾਏ ਸੀ।
ਬਹੁਤ ਜ਼ਿਆਦਾ ਅੰਗੂਰ, ਸ਼ੈੱਡ ਬਣਾ ਕੇ।
ਇਹ ਤਿੰਨ ਤਰ੍ਹਾਂ ਦੀਆਂ ਅੰਗੂਰਾਂ ਦੀਆਂ ਵੇਲਾਂ ਜੀ।
ਹਾਂ, ਅੰਦਰ ਲੱਗੇ ਪਿੱਛੇ ਪਰ ਦਿਖਾ।
ਇਹ ਨਾਲ ਇੱਥੇ ਤੇ ਬਣਾਇਆ ਕੁੱਤਿਆਂ ਦਾ ਪਿੰਜਰਾ। ਇੱਧਰ ਦੇਖੋ ਅੰਗੂਰ ਐ ਭਰ ਗਏ ਸਾਰੇ। ਇਹ ਅੱਗੇ ਨਾ ਅੰਗੂਰ ਖਰਾਬ ਹੋ ਜਾਂਦੇ, ਤੇ ਨਾਲ ਹੀ ਥੱਲੇ ਕੁੱਤਿਆਂ ਦਾ ਪਿੰਜਰਾ ਬਣਾ ਤਾ ਤੇ ਨਾਲ ਹੀ ਅੰਗੂਰਾਂ ਦੀ ਵੱਲ ਉੱਤੇ ਚੜ੍ਹ ਗਈ, ਨਾਲੇ ਛਾਂ ਰਹਿ ਗਈ ਨਾਲੇ। ਇਹ ਆ ਜੀ ਸਾਡੇ ਮੇਨ ਬੂਟਿਆਂ ਵਾਲੇ, ਜਿਨ੍ਹਾਂ ਨੇ ਸਾਰੀ ਬੂਟਿਆਂ ਦੀ ਖੇਚਲ ਕਰਕੇ ਤੇ ਬਾਗ ਤਿਆਰ ਕੀਤਾ। ਕਿੰਨਾ ਖਰਚਾ ਆ ਗਿਆ ਹੋਊ ਤੁਹਾਡਾ?
80,000 ਰੁਪਇਆ ਲੱਗ ਗਿਆ।
80,000 ਰੁਪਈਆ ਬੂਟਿਆਂ ਦੇ। ਇਹ ਸ਼ੌਂਕ ਦਾ ਮੁੱਲ ਹੀ ਹੈਗੇ।
ਦਾ ਮੁੱਲ ਆ ਵੀ।
ਹਾਂ, ਇਹ ਨਾ ਸਾਡੇ ਦਾਦਾ ਜੀ ਦੇ ਇੱਕ ਤਾਇਆ ਵੱਡਾ ਗੁਜ਼ਰ ਗਿਆ ਸੀ। ਇਹਨਾਂ ਦੋਵਾਂ ਦਾ ਸ਼ੌਂਕ ਹੁੰਦਾ ਸੀ ਵੀ ਸਾਡਾ ਘਰ ਦਾ ਬਾਗ ਹੋਵੇ ਤੇ ਘਰ ਦੀ ਸਬਜ਼ੀ ਹੋਵੇ। ਫਿਰ ਗਾਂਹ ਉਸੇ ਨੂੰ ਦਰਸਾਉਂਦੇ ਹੋਏ ਉਹਨਾਂ ਦੇ ਛੋਟੇ ਭਰਾ ਬਲਵਿੰਦਰ।